ਹਾਂਜੀ ਸਰ, ਕੀ ਨਾਂ ਜੀ?
ਮੇਰਾ ਨਾਮ ਸੁਲੱਖਣ ਸਿੰਘ ਤੁੜ।
ਅੱਜ ਤੁਹਾਡੇ ਵੱਲੋਂ ਪਿੰਡ ਮੁਗਲਾਣੀ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ ਹੈ, ਕੀ ਇਹ ਤੇ ਮੁੱਖ ਕਰਨੇ ਆ?
ਅੱਜ ਅਸੀਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਮੀਟਿੰਗ ਕੀਤੀ ਗਈ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 16 ਤਰੀਕ ਨੂੰ ਕਿਰਤੀ ਲੋਕਾਂ ਵੱਲੋਂ ਸਾਰੇ ਭਾਰਤ ਦੇ ਵਿੱਚ ਭਾਰਤ ਬੰਦ ਦਾ ਸੱਦਾ ਕੀਤਾ ਗਿਆ, ਉਹਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਲੋਕਾਂ ਨੂੰ ਅਪੀਲ ਕੀਤੀ ਆ। 29 ਤਰੀਕ ਨੂੰ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਜੋ ਤਿੰਨ ਰੈਲੀਆਂ ਰੱਖੀਆਂ, ਸਾਡੀ ਰੈਲੀ ਜਿਹੜਾ ਵਾ ਡਿਊਟੀ ਜਲੰਧਰ ਦੇ ਦੇਸ਼ ਭਗਤ ਯਾਦਗਾਰ ਆ। 29 ਤਰੀਕ ਨੂੰ ਅਸੀਂ ਜਲੰਧਰ ਰੈਲੀ ਦੇ ਵਿੱਚ ਪਹੁੰਚਣ ਵਾਸਤੇ ਉਹਨਾਂ ਨੂੰ ਸਾਰੇ ਲੋਕਾਂ ਨੂੰ ਅਪੀਲ ਕੀਤੀ ਆ, ਕਿਉਂਕਿ ਜਿਹੜੀਆਂ ਸਰਕਾਰਾਂ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਆ, ਉਹ ਕੋਈ ਵੀ ਵਾਅਦਾ ਜਿਹੜਾ ਅਜੇ ਤੱਕ ਪੂਰਾ ਨਹੀਂ ਕੀਤਾ। ਜਿਹੜੀਆਂ ਵੀ ਨੀਤੀਆਂ ਕਾਰਪੋਰੇਟ ਘਰਾਣਿਆਂ ਦੇ ਹੱਕ ਦੇ ਵਿੱਚ ਬਣਾਈਆਂ ਜਾ ਰਹੀਆਂ, ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ 24 ਦੇ ਵਿੱਚ ਇਲੈਕਸ਼ਨ ਆ ਰਹੀ ਆ, ਮੋਦੀ ਨੂੰ ਹਰਾਉਣ ਦਾ ਮੁੱਦਾ ਵਾ ਪਹਿਲੇ ਨੰਬਰ ਤੇ ਵੀ ਆਰਐਸਐਸ ਦੀ ਵਿਚਾਰਧਾਰਾ ਵਾਲੀ ਜਿਹੜੀ ਮੋਦੀ ਸਰਕਾਰ ਆ, ਜਿਹੜੀ ਲੋਕਾਂ ਨੂੰ ਧਰਮਾਂ ਦੇ ਨਾਂ ਤੇ ਲੜਾ ਕੇ ਜਿਹੜੇ ਅਸਲ ਮੁੱਦੇ ਆ ਉਹਨਾਂ ਤੋਂ ਧਿਆਨ ਪਾਸੇ ਕਰਕੇ ਤੇ ਕਾਰਪੋਰੇਟ ਘਰਾਣਿਆਂ ਨੂੰ ਪਾਲਣ ਵਾਲੀਆਂ ਜਿਹੜੀਆਂ ਨੀਤੀਆਂ ਲਗਾਤਾਰ ਬਣਾ ਰਹੀ ਆ, ਉਹਦਾ ਅਸੀਂ ਆਉਣ ਵਾਲੇ ਸਮੇਂ 'ਚ ਵਿਰੋਧ ਕਰ ਰਹੇ ਹਾਂ।
ਹਾਂਜੀ ਮੈਡਮ, ਕੀ ਨਾਂ ਜੀ?
ਮੇਰਾ ਨਾਮ ਹਰਿੰਦਰਪਾਲ ਕੌਰ ਬਟਾਰੀ।
ਜੀ।
ਮੈਂ ਔਰਤ ਮੁਕਤੀ ਮੋਰਚਾ ਵੱਲੋਂ ਅੱਜ ਮੁਗਲਾਣੀ ਪਿੰਡ ਦੇ ਵਿੱਚ ਮੀਟਿੰਗ ਕੀਤੀ ਆ। ਇੱਥੇ ਔਰਤਾਂ ਨੂੰ ਜਥੇਬੰਦ ਕਰ ਰਹੇ ਆ ਵੀ ਆਉਣ ਵਾਲੇ ਜਿਹੜੇ ਇਲੈਕਸ਼ਨ ਆ 2024 ਦੀ, ਉਹਦੇ ਵਿੱਚ ਜਿੱਥੋਂ ਜਿੱਥੋਂ ਤੱਕ ਵੀ ਮੇਰੀ ਆਵਾਜ਼ ਆ ਰਹੀ ਆ, ਮੇਰੀ ਸਭ ਨੂੰ ਬੇਨਤੀ ਆ ਕਿ ਆਉਣ ਵਾਲੀ 24 ਦੀ ਇਲੈਕਸ਼ਨ ਦੇ ਵਿੱਚ ਮੋਦੀ ਸਰਕਾਰ ਜਿਹੜੀ ਨਹੀਂ ਆਉਣੀ ਚਾਹੀਦੀ, ਇਹਦਾ ਬਦਲ ਲੱਭੋ, ਕੋਈ ਵੀ ਹੋਵੇ।
ਜੀ। ਜੀ। ਜੀ।
ਦੂਜੀ ਧਿਰ ਕੋਈ ਵੀ ਚੁਣੋ, ਜ਼ਰੂਰੀ ਨਹੀਂ ਆ ਕਿ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਸਾਡੀਆਂ ਧਿਰਾਂ ਚੁਣੋ ਜਾਂ ਆਹ ਚੁਣੋ, ਜਿਹੜੀ ਵੀ ਧਿਰ ਚੁਣਨੀ ਆ, ਕੋਈ ਚੰਗੀ ਧਿਰ ਚੁਣੋ, ਪਰ ਉਹ ਧਿਰ ਨੂੰ ਨਾ ਚੁਣਿਓ ਜਿਹਦਾ ਮੋਦੀ ਦੇ ਨਾਲ ਬਹੁਮਤ ਹੋਵੇ।
ਜੀ।
ਉਹ ਧਿਰ ਤੋਂ ਪਿੱਛੇ ਰਹੋ ਤੇ ਮੋਦੀ ਨੂੰ ਹਰਾਉਣ ਦੇ ਵਿੱਚ ਹੀ ਆਪਣੀ ਕਾਮਯਾਬੀ ਆ। ਤੇ ਦੂਸਰਾ ਮੈਂ ਨਾਲ ਹੀ ਦੱਸਣਾ ਚਾਹੁੰਦੀ ਆ ਔਰਤਾਂ ਨੂੰ, ਪਿੰਡਾਂ ਦੇ ਵਿੱਚ ਜੋ ਫਾਈਨੈਂਸਰ ਵਾਲੇ ਆ ਰਹੇ ਆ, ਲੋਕਾਂ ਨੂੰ ਜਿਹੜੀਆਂ ਚੀਜ਼ਾਂ ਵਾ ਉਹ ਦੇ ਰਹੇ ਆ, ਲੋਨ ਲੈ ਰਹੇ ਆ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦੀ ਆ ਵੀ ਕੋਈ ਵੀ ਤੁਹਾਡੇ ਕੋਲ ਲੋਨ ਲੈਣ ਆਉਂਦਾ ਵਾ, ਤੁਹਾਡੀ ਕੋਈ ਚੀਜ਼ ਚੁੱਕਦਾ ਵਾ, ਉਹਦੇ ਵਾਸਤੇ ਤੁਸੀਂ ਅੱਗੇ ਡਟ ਕੇ ਖੜ੍ਹੇ ਹੋ।
ਜੀ।
ਇਹ ਸਰਕਾਰ ਦੀ ਜ਼ਿੰਮੇਵਾਰੀ ਆ।
ਠੀਕ।
ਕਿਉਂਕਿ ਸਰਕਾਰ ਨੇ ਜਦੋਂ ਵਾਅਦੇ ਕੀਤੇ ਸੀ, ਉਹ ਆਪਣੇ ਵਾਅਦੇ ਪੂਰੇ ਕਰਨ।
ਠੀਕ ਹੈ।
ਧੰਨਵਾਦ।